ਸਿੰਘੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਸਿੱਖ ਸੇਵਾ ਸੁਸਾਇਟੀ ਪੰਜਾਬ ਦੇ ਵੱਲੋਂ ਦਾਸ ਜਗਸੀਰ ਸਿੰਘ ਮੌੜ ਵਿਸ਼ੇਸ਼ ਤੌਰ ਤੇ ਧੰਨਵਾਦ ਹੈ ਸਰਦਾਰ ਸੁਖਦੇਵ ਸਿੰਘ ਜੀ ਸੰਧੂ ਸਾਹਿਬ ਟੋਰਾਂਟੋ, ਉਹਨਾਂ ਦੇ ਸਤਿਕਾਰਯੋਗ ਭਾਂਜਾ ਸਾਹਿਬਾਨ ਵੀਰ ਇੰਦਰਪਾਲ ਸਿੰਘ ਜੀ ਵਿਰਕ, ਵੀਰ ਸੰਦੀਪ ਸਿੰਘ ਜੀ ਵਿਰਕ ਯੂ ਐਸ ਏ ਤੋਂ ਹਨ, ਅਮਰੀਕਾ ਤੋਂ, ਜਿਨ੍ਹਾਂ ਨੇ ਬੱਚਿਆਂ ਦੀ ਪੜ੍ਹਾਈ ਨੂੰ ਨਿਖਾਰਨ ਦੇ ਲਈ ਇੱਕ ਵਧੀਆ ਉਪਰਾਲਾ ਕੀਤਾ। ਮਾਲਕ ਚੜ੍ਹਦੀ ਕਲਾ 'ਚ ਰੱਖੇ। ਵਿਦਿਆਲਾ ਮੌੜ ਨਾਭਾ ਨੂੰ ਜਿਹੜੇ ਚਾਰ ਕੰਪਿਊਟਰ ਹੈ ਜਿਹੜੇ ਹੈਗੇ ਆ ਕੰਪਲੀਟ ਅਤੇ ਨਾਲ ਦੀ ਨਾਲ ਟੇਬਲ ਅਤੇ ਇੱਕ ਵਾਈਫਾਈ ਕਨੈਕਸ਼ਨ ਪ੍ਰੋਵਾਈਡ ਕਰਾਇਆ, ਜਿਹਦੀ ਤਕਰੀਬਨ ਔਸਤ ਕੀਮਤ ਹੈ ਇੱਕ ਲੱਖ ਤੀਹ ਹਜ਼ਾਰ ਰੁਪਈਆ ਬਣਦੀ ਹੈ। ਅ, ਮਾਲਕ ਉਹਨਾਂ ਨੂੰ ਚੜ੍ਹਦੀ ਕਲਾ 'ਚ ਰੱਖੇ, ਤੰਦਰੁਸਤੀ ਬਖਸ਼ੇ। ਜਿਹੜੇ ਸਾਡੇ ਬੱਚੇ ਆ ਹੋਰ ਇਹਦੇ ਨਾਲ ਤਰੱਕੀ ਕਰਨਗੇ, ਕਿਉਂਕਿ ਬੱਚੇ ਜਿਹੜੇ ਕੰਪਿਊਟਰ ਨਹੀਂ ਲੈ ਸਕਦੇ ਸੀ ਘਰਾਂ 'ਚ, ਇੱਥੇ ਵਿਦਿਆਲੇ ਦੇ ਵਿੱਚ ਪੜ੍ਹਦੇ ਆ। ਪਹਿਲਾਂ ਵੀ ਡਾਕਟਰ ਕਮਲਜੀਤ ਸਿੰਘ ਮਾਨ ਸਾਹਿਬ ਵੱਲੋਂ ਕੰਪਿਊਟਰ ਦਿੱਤੇ ਗਏ ਸੀ। ਉਹ ਤੋਂ ਬਾਅਦ ਹੁਣ ਫੇਰ ਚਾਰ ਕੰਪਿਊਟਰ ਆ ਜਿਹੜੇ ਅ, ਸਰਦਾਰ ਸੁਖਦੇਵ ਸਿੰਘ ਜੀ ਸੰਧੂ ਸਾਹਿਬ ਟੋਰਾਂਟੋ, ਉਹਨਾਂ ਦੇ ਸਤਿਕਾਰਯੋਗ ਭਾਂਜਾ ਜੀ ਵੀਰ ਅ, ਵਿਰਕ ਪਰਿਵਾਰ ਵੱਲੋਂ ਜਿਹੜੇ ਦਿੱਤੇ ਗਏ ਆ। ਮਾਲਕ ਉਹਨਾਂ ਨੂੰ ਚੜ੍ਹਦੀ ਕਲਾ 'ਚ ਰੱਖੇ, ਤੰਦਰੁਸਤੀ ਬਖਸ਼ੇ, ਤਾਂ ਕਿ ਜਿਹੜੇ ਲੋੜਵੰਦ ਬੱਚੇ ਪੜ੍ਹ ਲਿਖ ਕੇ ਹੋਰ ਤਰੱਕੀ ਕਰ ਸਕਦੇ ਆ। ਨਾਲ ਨਾਲ ਵਾਈਫਾਈ ਕਨੈਕਸ਼ਨ ਜਿਹੜਾ, ਇੰਟਰਨੈਟ ਕਨੈਕਸ਼ਨ ਜਿਹੜਾ ਜਿਹੜਾ ਉਹਨਾਂ ਨੂੰ ਪ੍ਰਾਪਤ ਕਰਾਇਆ ਗਿਆ। ਪੁੱਤ, ਇਹਦੇ ਬਾਰੇ ਦੱਸੋਗੇ? ਕੰਪਿਊਟਰ ਬਾਰੇ ਦੱਸੀ ਮਾੜਾ ਜਿਹਾ, ਇਹਦੀ ਪਰਿਭਾਸ਼ਾ ਜਿਹੜੀ ਪੂਰੀ ਕੰਪਿਊਟਰ ਦੀ ਤੁਸੀਂ ਸਿੱਖਦੇ ਹੋ, ਇਹਦੀ ਪੂਰੀ ਪਰਿਭਾਸ਼ਾ ਦੱਸੀ ਬੋਲ ਕੇ ਕੀ ਹੈ।
ਕੰਪਿਊਟਰ ਦਾ ਪੂਰਾ ਨਾਂ commonly operating machine particular user for training, education and research ਹੈ।
ਓਕੇ।
ਧੰਨਵਾਦ।
ਕਿੱਦਾਂ ਲੱਗਦਾ ਹੈ? ਸਿੱਖਦੇ ਹੋ ਤੁਸੀਂ, ਕਿੱਦਾਂ ਵਧੀਆ ਲੱਗਦਾ?
ਹਾਂਜੀ, ਬਹੁਤ ਵਧੀਆ।
ਹੂੰ ਇੰਟਰਨੈਟ ਚੱਲਦਾ ਨਾਲ ਨਾਲ?
ਹਾਂਜੀ।
ਓਕੇ। ਸਕੂਲ 'ਚ ਫਿਰ ਕਿੱਦਾਂ ਲੱਗਦਾ, ਸੌਖਾ ਲੱਗਦਾ ਜਾ ਕੇ ਇੱਥੋਂ ਸਿੱਖ ਕੇ? ਪੁੱਤ, ਤੁਹਾਨੂੰ ਕਿੱਦਾਂ ਲੱਗਦਾ? ਤੁਸੀਂ ਦੱਸੋ, ਵੱਡੇ ਬੱਚੇ ਹੋ ਤੁਸੀਂ, ਚਲਾਉਂਦੇ ਹੋ ਕੰਪਿਊਟਰ, ਤੁਹਾਡੇ ਜ਼ਿੰਦਗੀ 'ਚ ਕੰਮ ਆਉਣ ਵਾਲੀ ਚੀਜ਼ ਹੈ। ਤੁਹਾਨੂੰ ਕਿੱਦਾਂ ਲੱਗਦਾ, ਤੁਸੀਂ ਦੱਸੋ।
ਬਹੁਤ ਵਧੀਆ।
ਠੀਕ ਲੱਗਦਾ? ਸਕੂਲ 'ਚ ਇੱਥੋਂ ਚਲਾ ਕੇ ਸਕੂਲ 'ਚ ਕਿੱਦਾਂ ਲੱਗਦਾ ਫਿਰ, ਔਖਾ ਲੱਗਦਾ ਜਾਂ ਸੌਖਾ ਲੱਗਦਾ?
ਸੌਖਾ ਲੱਗਦਾ।
ਓਕੇ ਓਕੇ ਧੰਨਵਾਦ ਹੈ ਸੰਧੂ ਸਾਹਿਬ, ਸੰਦੀਪ ਵੀਰ ਜੀ ਧੰਨਵਾਦ, ਵਿਰਕ ਪਰਿਵਾਰ ਦਾ ਧੰਨਵਾਦ, ਜਿਨ੍ਹਾਂ ਦੀ ਬਦੌਲਤ ਬੱਚੇ ਅ, ਕੰਪਿਊਟਰ 'ਤੇ ਹੱਥ ਮਾਰਨ ਲੱਗੇ ਆ ਜੀ। ਅੱਜ ਕੱਲ੍ਹ ਯੁੱਗ ਕੰਪਿਊਟਰ ਦਾ। ਵਾਹਿਗੁਰੂ ਤੁਹਾਨੂੰ ਚੜ੍ਹਦੀ ਕਲਾ 'ਚ ਰੱਖੇ, ਤੰਦਰੁਸਤੀ ਬਖਸ਼ੇ। ਚਾਰ ਕੰਪਲੀਟ ਕੰਪਿਊਟਰ ਹੈ ਜਿਹੜੇ ਆਪਾਂ ਇੱਥੇ ਲੈਬ 'ਚ ਲਾ ਲਏ ਆ ਜੀ। ਔਨ- ਬਕਾਇਦਾ ਜਿਹੜਾ ਹੈਗਾ ਕਨੈਕਸ਼ਨ ਹੋ ਗਿਆ ਵਾਈਫਾਈ ਦਾ, ਨਾਲ ਨਾਲ ਚੱਲਦਾ, ਬੱਚੇ ਦਾ ਪੂਰਾ ਲਾਹਾ ਲੈ ਰਹੇ ਆ। ਮਾਲਕ ਤੁਹਾਨੂੰ ਚੜ੍ਹਦੀ ਕਲਾ 'ਚ ਰੱਖੇ, ਤੰਦਰੁਸਤੀ ਬਖਸ਼ੇ, ਇੱਦਾਂ ਹੀ ਅ, ਤਰੱਕੀਆਂ ਬਖਸ਼ੇ। ਅ, ਸਰ, ਕਿੱਦਾਂ ਲੱਗਦਾ ਕੰਪਿਊਟਰ ਜਿਹੜੇ ਆਪਾਂ ਨੂੰ ਪ੍ਰੋਵਾਈਡ ਕਰਾਏ ਗਏ ਆ ਯੂ ਐਸ ਏ ਤੋਂ ਵੀਰ ਸੰਦੀਪ ਵਿਰਕ, ਉਹਨਾਂ ਦਾ ਵੀਰਿੰਦਰਪਾਲ ਵਿਰਕ, ਸੰਧੂ ਸਾਹਿਬ ਦੇ ਭਾਂਜਾ ਜੀ ਵੱਲੋਂ, ਤੇ ਚੱਲ ਰਹੇ ਆ, ਬੱਚੇ ਇਹਦਾ ਪੂਰਾ ਲਾਹਾ ਲੈ ਰਹੇ ਆ, ਕਿੱਦਾਂ ਲੱਗਦਾ ਵੀ ਵਿਦਿਆਲੇ 'ਚ ਹੋਰ ਤਰੱਕੀ ਹੋਣੀ ਹੈ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਹੁਤ ਬਹੁਤ ਧੰਨਵਾਦ ਕਰਦੇ ਹਾਂ ਜੀ ਵੀਰ ਜਿਨ੍ਹਾਂ ਨੇ ਕੰਪਿਊਟਰ ਸਾਨੂੰ ਪ੍ਰੋਵਾਈਡ ਕੀਤੇ, ਕਿਉਂਕਿ ਪਹਿਲਾਂ ਚਾਰ ਕੰਪਿਊਟਰ ਸੀ, ਬੱਚੇ ਵੱਧ ਸੀਗੇ ਸਿੱਖਣ ਵਾਲੇ। ਬੱਚੇ ਸਾਨੂੰ ਹਮੇਸ਼ਾ ਕਹਿੰਦੇ ਰਹਿੰਦੇ ਸੀ ਵੀ ਸਰ ਸਾਡੀ ਵੀ ਕਲਾਸ ਲਾਓ, ਸਾਡੀ ਵੀ ਕਲਾਸ ਲਾਓ, ਤਾਂ ਕੰਪਿਊਟਰ ਘੱਟ ਹੋਣ ਕਰਕੇ ਉਹ ਪੋਸੀਬਲ ਨਹੀਂ ਸੀਗਾ।
ਹੂੰ।
ਪਰ ਵੀਰ ਜੀ ਨੇ ਬਹੁਤ ਵਧੀਆ ਸੇਵਾ ਕੀਤੀ ਹੈ ਜਿਹੜੇ ਬੱਚਿਆਂ ਨੇ ਇੱਥੇ ਦੇਖਦੇ ਹੋਏ ਇਸ ਲੋੜ ਨੂੰ ਚਾਰ ਕੰਪਿਊਟਰ ਸਾਨੂੰ ਕੰਪਲੀਟ ਜਿਹੜੇ ਹੈਗੇ ਆ ਅਤੇ ਵਾਈਫਾਈ ਕਨੈਕਸ਼ਨ ਲੈ ਕੇ ਦਿੱਤਾ, ਅਤੇ ਹੁਣ ਬੱਚੇ ਵੱਧ ਤੋਂ ਵੱਧ ਇਹਦੇ 'ਤੇ ਕਲਾਸ ਲ ਲਗਾ ਸਕਦੇ ਆ ਅਤੇ ਨਾਲ ਦੀ ਨਾਲ ਕੋਈ ਪ੍ਰਿੰਟ ਆਊਟ ਚਾਹੀਦਾ ਬੱਚਿਆਂ ਨੂੰ।
ਉਹ ਇੰਟਰਨੈਟ ਤੋਂ ਕੱਢ ਸਕਦੇ ਆ। ਸਾਡੇ ਕੋਲ ਪ੍ਰਿੰਟਰ ਵੀ ਆ ਅਤੇ ਬਾਈ ਜਗਸੀਰ ਸਿੰਘ ਜੀ ਦਾ ਵੀ ਬਹੁਤ ਬਹੁਤ ਧੰਨਵਾਦ, ਜਿਨ੍ਹਾਂ ਦੀ ਬਦੌਲਤ ਇਹ ਬੱਚੇ ਆ ਜਿਹੜੇ ਲਾਹਾ ਲੈ ਰਹੇ ਆ, ਕਿਉਂਕਿ ਗਰੀਬ ਘਰ ਦੇ ਬੱਚੇ ਆ, ਕੰਪਿਊਟਰ ਲੈਣਾ ਹਰੇਕ ਦੇ ਵੱਸ ਦੀ ਗੱਲ ਨਹੀਂ ਆ ਅੱਜ ਕੱਲ੍ਹ ਦੇ ਟਾਈਮ ਦੇ ਵਿੱਚ, ਪਰ ਬੱਚਿਆਂ ਨੂੰ ਚਾਹਵਾਨ ਹੈਗੇ ਆ ਬੱਚੇ ਸਿੱਖਣ ਨੂੰ।
ਹੂੰ ਹੂੰ
ਤਾਂ ਇਸ ਕਰਕੇ ਬੱਚੇ ਆ ਜਿਹੜੇ ਉਹ ਇੱਥੇ ਲਾਹਾ ਲੈ ਰਹੇ ਅਤੇ ਆ ਕੇ ਦੱਸਦੇ ਵੀ ਆ ਵੀ ਸਰ, ਸਾਨੂੰ ਸਕੂਲ 'ਚ ਇਹ ਕਰਾਇਆ ਸੀ, ਅਸੀਂ ਇੱਥੇ ਪਹਿਲਾਂ ਹੀ ਕਰਕੇ ਗਏ ਸੀ ਅਤੇ ਸਾਨੂੰ ਸਕੂਲ 'ਚ ਬਹੁਤ ਵਧੀਆ ਅਤੇ ਬਹੁਤ ਸੌਖਾ ਲੱਗਿਆ। ਇਸ ਕਰਕੇ ਵਧੀਆ ਸਾਡਾ ਜਿਹੜਾ ਵਿਦਿਆਲਿਆ ਉਹ ਦਿਨੋਂ ਦਿਨ ਤਰੱਕੀ ਕਰ ਰਿਹਾ, ਕਿਉਂਕਿ ਅਸੀਂ ਥਿਊਰੀ ਤਾਂ ਪੜ੍ਹਾਉਂਦੇ ਹੀ ਪੜ੍ਹਾਉਂਦੇ ਸੀ, ਹੁਣ ਪ੍ਰੈਕਟੀਕਲ ਸਿੱਖਿਆ ਵੀ ਨਾਲ ਨਾਲ ਦੇ ਰਹੇ ਹਾਂ। ਅਤੇ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਵੀਰ ਜਿਹੜੇ ਇੱਥੋਂ ਦੇ ਬੱਚਿਆਂ ਬਾਰੇ ਇੰਨਾ ਸੋਚਦੇ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਦੁਬਾਰਾ ਤੋਂ ਫੇਰ ਧੰਨਵਾਦ ਹੈ ਜੀ ਵੀਰ ਇੰਦਰਪਾਲ ਸਿੰਘ ਵਿਰਕ, ਵੀਰ ਸੰਦੀਪ ਸਿੰਘ ਵਿਰਕ, ਯੂ ਐਸ ਏ ਤੋਂ ਸਰਦਾਰ ਸੁਖਦੇਵ ਸਿੰਘ ਜੀ ਸੰਧੂ ਸਾਹਿਬ, ਜਿਨ੍ਹਾਂ ਨੇ ਬੱਚਿਆਂ ਦੀ ਭਾਵਨਾ ਨੂੰ ਸਮਝਦੇ ਹੋਏ ਇਹ ਜਿਹੜੇ ਬ- ਸਾਡੇ ਵਿਦਿਆਲਾ ਮੌੜ ਨਾਭਾ ਨੂੰ ਕੰਪਿਊਟਰ ਪ੍ਰੋਵਾਈਡ ਕਰਾਏ ਹੈ। ਪਰਮਾਤਮਾ ਉਹਨਾਂ ਨੂੰ ਚੜ੍ਹਦੀ ਕਲਾ 'ਚ ਰੱਖੇ, ਤੰਦਰੁਸਤੀ ਬਖਸ਼ੇ, ਸਮੇਤ ਜਿਹੜਾ ਇੰਟਰਨੈਟ ਕਨੈਕਸ਼ਨ ਜਿਹੜਾ ਪ੍ਰਾਪਤ ਕਰਾਇਆ ਜੀ, ਤਾਂ ਕਿ ਬੱਚੇ ਦਾ ਪੂਰਾ ਪੂਰਾ ਲਾਹਾ ਲੈ ਸਕਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।